ਵੱਡੀ ਜਿੱਤ ਹੋਈ ਹੈ ਜੀ ਬੱਚੇ ਦੇ ਵੱਲ ਬੜਾ।
ਬੜੀ ਧੰਨ ਧੰਨ ਗੁਰੂ ਰਾਮਦਾਸ ਨੇ, ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ ਚੁਤਾਲੀ ਚੁਤਾਲੀ ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ ਪੰਜ ਦਸ ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਪਿਓ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਹੂੰ ਹੂੰ ਲੱਗਦਾ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ ਉਸ ਟਾਈਮ।
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ
ਹੁਣ ਬਾਣ ਆ ਰਹੇ ਵਧਾਈਆਂ ਦੇ।
ਇਹ ਇਹ ਲੱਗ ਇਹ ਲੱਗ- ਲੱਗਦਾ ਕਿ ਹਰਮਨ ਤੋਂ ਹੁਣ ਸਰਪੰਚ ਬਾਰ-ਬਾਰ ਕਿਹਾ ਜਾ ਰਿਹਾ ਸੀ ਮੈਚ ਦੇ ਵਿੱਚ ਇੱਕ
ਆ। ਚੜ੍ਹਦੀ
ਉਹ ਕਿੰਨੇ ਕੁ ਇੱਕ ਬਾਪ ਨੂੰ ਕਿੰਨੀ ਕੁ ਖੁਸ਼ੀ?
ਕਪਤਾਨ, ਕਿੰਨੀ ਖੁਸ਼ੀ ਆ
ਵੇਖੋ ਜੀ, ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਹੋਈ।
ਤਾਂ ਲਗਾਤਾਰ ਪਰਿਵਾਰ
ਹੋਈ ਹੈ ਜੀ।
ਬਹੁਤ ਵਧੀਆ ਲੱਗ ਰਿਹਾ ਵਾ ਇੰਡੀਆ ਟੀਮ ਦੀ ਪਰਫਾਰਮੈਂਸ ਵੇਖ ਕੇ। ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ। ਗੋਲਡ ਮੈਡਲ ਦੀ ਬਹੁਤ ਆਸ ਸੀ, ਥੋੜ੍ਹੀਆਂ ਮਿਸਟੇਕ ਹੋ ਗਈਆਂ ਤੇ ਜਾਂ ਦਿਨ ਨਾ ਦਿਨ ਨਾ ਹੋਊਗਾ ਕਹਿ ਲਓ, ਪਰ ਬਹੁਤ ਵਧੀਆ ਅੱਜ ਟੀਮ ਖੇਡੀ ਯਾਰ, ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬ੍ਰੌਂਜ ਮੈਡਲ ਲੈ ਕੇ ਆ ਰਹੇ ਆ।
ਲੱਗਦਾ ਕਿ ਸਰਕਾਰਾਂ ਵੀ ਉਹ ਮਾਣ ਸਨਮਾਨ ਕਰਨਗੀਆਂ ਜਿੱਦਾਂ ਉਹਨਾਂ ਨੇ ਦੇਸ਼ ਦਾ ਨਾਂ ਰੋਸ਼ਨ।
ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਆ ਜੀ। ਇੱਕ ਇੱਕ ਸੈਕਿੰਡ ਬਹੁਤ ਵੇਖੋ ਵੀ ਕੀਮਤੀ ਸੀ ਐਂਡਲਾ, ਵੀ ਜਦੋਂ ਉਹਨਾਂ ਨੂੰ ਮਤਲਬ ਪਲੈਂਟੀ ਕਾਰਨਰ ਮਿਲੀ ਜਾਂਦੇ ਸੀ, ਜਿੰਨਾ ਚਿਰ ਟਾਈਮ ਨਹੀਂ ਸੀ ਹੋਣ ਡਿਆ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਡਿਆ।
ਹੂੰ
ਚਲੋ ਹੁਣ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਲੱਗਦਾ ਕਿ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸੀ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀ।
ਬਿਲਕੁਲ, ਬਹੁਤ ਅਰਦਾਸਾਂ ਕੀਤੀਆਂ ਸਰ, ਮਹਾਰਾਜ ਨੇ ਚਲੋ ਸੁਣੀਆਂ, ਪੂਰੀਆਂ ਕੀਤੀਆਂ ਤੇ ਬਹੁਤ ਖੁਸ਼ੀ ਆ ਜੀ।
ਕਿੱਦਾਂ welcome ਕੀਤਾ ਜਾਵੇਗਾ ਜੀ ਹੁਣ ਟੀਮ ਦਾ?
ਹੁਣ ਖੁਸ਼ੀ ਮਨਾਈ ਜਾਊਗੀ ਚਾਹੀਦਾ।
ਸਰ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ ਆਪਣੇ ਵੱਲੋਂ ਪੂਰਾ, ਜਿੱਦਾਂ ਉਹਨਾਂ ਨੇ ਪੂਰਾ ਪਰਫਾਰਮੈਂਸ ਦਿੱਤੀ ਆ ਨਾ, ਉੱਦਾਂ ਹੀ ਅਸੀਂ ਮਤਲਬ ਮਤਲਬ ਉਹਦਾ ਕਰਕੇ।
ਪਰ ਕੰਬੋਆਂ ਨੂੰ ਸਟੇਡੀਅਮ ਜ਼ਰੂਰ ਦੇਣਾ ਚਾਹੀਦਾ। ਪਿਛਲੀ ਵਾਰੀ ਵੀ ਮੰਗ ਕੀਤੀ ਆ, ਐਤਕੀ ਵੀ
ਹਰਮਨਪ੍ਰੀਤ ਦੀ ਬਦੌਲਤ ਦੂਸਰੀ ਵਾਰੀ ਬ੍ਰੌਂਜ਼।
ਸਰ ਟੀ- ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ ਜੀ, ਇੱਕ ਪਲੇਅਰ ਦੀ ਨਹੀਂ ਗੱਲ, ਬਹੁਤ ਸਾਰੀ ਟੀਮ ਬਹੁਤ ਸੋਹਣਾ ਖੇਡੀ ਆ ਜੀ।
ਇੱਕ ਸਟੇਡੀਅਮ ਜ਼ਰੂਰ ਦਿੱਤਾ ਜਾਵੇ।
ਮਹਾਰਾਜ ਇੱਦਾਂ ਹੀ ਚੜ੍ਹਦੀ ਕਲਾ ਰੱਖੇ ਤੇ ਗਾਂਹ ਫਿਰ ਅਗਲੀ ਵਾਰੀ ਛੱਬੀ 'ਚ ਗੋਲਡ ਲੈ ਕੇ ਆਉਣਾ,
ਵੇਖੋ ਕਿੰਨਾ ਲੰਬਾ ਖੇਡ ਗਿਆ ਹੋਰ ਇੱਕ ਵੀ ਖੇਡ ਲੂਗਾ,
ਇਹ ਲ-
ਸੱਚ ਅਠਾਈ 'ਚ।
ਪਰ ਕੋਈ ਨਾ ਕੋਈ ਜੇ
ਕਿਸ ਤਰ੍ਹਾਂ ਸਵਾਗਤ ਕੀਤਾ
ਲੱਗਦਾ ਕਿ
ਦਊਗਾ
ਜਾਏਗਾ?
ਸਵਾਗਤ ਕਿੱਦਾਂ ਕੀਤਾ ਜਾਵੇਗਾ?
ਅਸੀਂ
ਯਾਨੀ ਹੋਰ ਪਲੇਅਰ ਜਿਹੜੇ ਪੈਦਾ ਕੀਤੇ।
ਸਰ ਸ਼ਾਨਦਾਰ, ਬਹੁਤ ਸ਼ਾਨਦਾਰ ਸਵਾਗਤ ਕੀਤਾ ਜਾਊਗਾ ਸਰ, ਆਪਣੇ ਵੱਲੋਂ ਪੂਰਾ ਫੁੱਲ ਮਤਲਬ ਜਸ਼ਨ ਮਨਾਏ ਜਾਣਗੇ।
ਇਹ ਲੱਗਦਾ
ਹੁਣ ਖੁਸ਼ੀ ਕਿੱਦਾਂ
ਤੇ
ਕਿ ਪਿੰਡ ਦਾ ਨਾਮ ਰੋਸ਼ਨ ਹੋ ਚੁੱਕਾ ਪੂਰੇ ਵਰਲਡ ਦੇ ਵਿੱਚ।
ਮਨਾਈ ਜਾਏਗੀ
ਬਿਲਕੁਲ ਸਰ ਜੀ, ਵਰਲਡ ਦੇ ਵਿੱਚ ਤੇ ਹੋ ਗਿਆ ਸਰ।
ਭੰਗੜੇ ਪੈਣਗੇ ਜੀ।
ਬਹੁਤ ਕਿਰਪਾ ਗੁਰੂ ਮਹਾਰਾਜ ਦੀ ਤੇ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ।
ਤਾਂ ਬਿਲਕੁਲ ਜਟਕੇ ਜਿਹੜੇ ਜਵਾਬ ਨੇ ਉਹ
ਮਹਾਰਾਜ ਇਦਾਂ ਹੀ ਚੜ੍ਹਦੀ ਕਲਾ ਰੱਖੇ ਜੀ।
ਜਬਰ। ਪਰ ਇੱਕ ਮ- ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਮਾ- ਮਾਨ ਤੁਹਾਡੇ ਬੱਚੇ ਨੇ ਵਧਾਇਆ, ਪਰ ਇੱਕ ਇਸ ਦਾ ਨਾਰਾਜ਼ਗੀ ਆ।
ਇਸ ਵੇਲੇ ਬਿਕਰਮ ਮਜੀਠੀਆ ਦਾ ਫੋਨ ਆਇਆ।
ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਇੱਕ ਨਾਰਾਜ਼ਗੀ ਆ। ਨਹੀਂ, ਬੇਨਤੀ ਆ ਵੀ ਸਾਰੇ ਜਣਿਆਂ ਨੇ, ਮੌਜੂਦਾ ਐਮਐਲਏ ਵੀ, ਸਾਬਕਾ ਵੀ, ਸਾਰਿਆਂ ਵਧਾਈ ਦਿੱਤੀ ਆ ਤੇ ਤੁਹਾਡੇ ਹਲਕੇ ਦੇ ਇੰਚਾਰਜ ਨੇ ਵਧਾਈ ਨਹੀਂ ਦਿੱਤੀ ਅਜੇ, ਪਿਓਰ ਅਕਾਲੀ ਹਾਂ ਇਹ। ਇਹ ਗੱਲ ਦਾ ਸਾਨੂੰ ਬਹੁਤ ਦੁੱਖ ਜੇ।
ਮੈਂ ਤਾਂ ਦਿੱਤੀ ਜੀ।
ਮੈਂ ਤੁਹਾਡੇ ਨਾਲ ਖੁਸ਼ ਹਾਂ ਤਦੇ ਹੀ ਬਹੁਤ ਆਉਂਦੇ ਜਗਰਾਜ ਆ-
ਹਾਂ, ਮੈਂ ਦੇਖੋ ਸਵਾਰੀ ਸਵਾਰੀ ਆਪ ਸਵਾਰੀ ਆਪਦੇ ਸਮਾਨ ਦੀ ਜ਼ਿੰਮੇਵਾਰ ਹੈ।
ਨਹੀਂ ਨਹੀਂ ਠੀਕ, ਸਾਨੂੰ ਤੇ ਮਾਣ ਹੈ ਤੁਹਾਡੇ ਤੇ। ਆ ਸਗਰਾਜ ਸਗਰਾਜ ਹੋਣੀ ਆਉਂਦੇ ਆ।
ਬਹੁਤ ਵੱਡਾ ਮਾਣ ਹੈ, ਮਤਲਬ ਉਹਨੇ, ਮੈਂ ਕਹਿੰਦਾ ਜੀ ਹਰਮਨਪ੍ਰੀਤ ਵਰਗੀ ਗੇਮ ਨਹੀਂ ਵੇਖੀ ਆ, ਬੱਲੇ ਬੱਲੇ ਕਰਾ।
ਚਲੋ ਠੀਕ ਹੈ। ਇਹ ਮਹਾਰਾਜ ਤੁਹਾਡਾ ਆਸ਼ੀਰਵਾਦ ਆ, ਸਾਰੇ ਦੇਸ਼ ਵਾਸੀਆਂ ਦਾ ਆਸ਼ੀ- ਆਸ਼ੀਰਵਾਦ ਆ।
ਹਾਂ, ਬਾਕੀ ਸਾਰੀ ਟੀਮ ਬਹੁਤ ਸੋਹਣਾ ਖੇਡੀ ਆ, ਬਹੁਤ ਵਧੀਆ ਖੇਡੀ।
ਸੋਹਣਾ ਟੀਮ ਮਜੀਠੀਆ, ਚਲੋ ਮਜੀਠੀਆ ਸਾਹਿਬ ਹਰ ਬੰਦੇ ਕੀ ਕਰਨਾ, ਸਾਰੀ ਇਹ ਟੀਮ ਚੜ੍ਹਦੀ ਕਲਾ 'ਚ ਰਹੀ ਆ, ਸਾਰਿਆਂ ਸਹਿਯੋਗ ਦਿੱਤਾ।
ਹਾਂ, ਨਹੀਂ, ਸਾਰਿਆਂ ਨੇ ਸਾਰਿਆਂ ਨੇ ਬਹੁਤ,
ਬਾਕੀ ਮੇਰੇ ਮਾਲਕ ਗੁਰੂ ਰਾਮਦਾਸ ਦੀ ਕਿਰਪਾ ਰਹੀ ਆ।
ਹਾਂ, ਬੜੀ ਕਿਰਪਾ ਜੀ, ਬਹੁਤ ਕਿਰਪਾ।
ਸਾਰੀ ਟੀਮ ਤੇ ਬਹੁਤ ਮਜੀਠੀਆ ਸਾਹਿਬ ਕਿਰਪਾ।
ਪੰਜਾਬੀਆਂ ਦਾ, ਦੇਸ਼ ਦਾ ਨਾਮ ਵੱਡਾ ਰੋਸ਼ਨ।
ਹਾਂਜੀ,
thank you, ਬਹੁਤ ਰੋਸ਼ਨ ਕੀਤਾ ਦੇਸ਼ ਦਾ ਨਾਮ, ਪੰਜਾਬ ਦਾ।
ਤਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਖਾਲਸਾ, ਫਤਿਹ ਜੀ।
ਚੜ੍ਹਦੀ ਚੜ੍ਹਦੀ।